ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਨੰਗਲ ਝੌਰ ਵਿੱਚ ਅੱਜ ਦੋ ਭਰਾਵਾਂ ਦੀ ਬਿਜਲੀ ਕਰੰਟ ਲੱਗਣ ਕਾਰਨ ਮੌਤ ਹੋਣ ਦਾ ਸਮਾਚਾਰ ਮਿਲਿਆ। ਪ੍ਰਾਪਤ ਜਾਣਕਾਰੀ ਅਨੁਸਾਰ ਰਾਜਨ ਮਸੀਹ ਦੀ ਮਾਤਾ ਕਾਂਤਾ ਪਤਨੀ ਅਤੇ ਕਸ਼ਮੀਰ ਮਸੀਹ ਨੇ ਦੱਸਿਆ ਕਿ ਰਾਜਨ ਮਸੀਹ ਅਤੇ ਉਸ ਦੀ ਭੈਣ ਦਾ ਬੇਟਾ ਜਗਤਾਰ ਮਸੀਹ ਦੋਨਾਂ ਨੂੰ ਨੰਗਲ ਝੌਰ ਪਿੰਡ ਤੋਂ ਸਪਰੇਅ ਦਾ ਫੋਨ ਆਇਆ ਸੀ ਅਤੇ ਦੋਨੇ ਭਰਾ ਸਾਥੀਆਂ ਸਮੇਤ 8 ਵਜੇ ਨੰਗਲ ਝੌਰ ਸਪਰੇਅ ਕਰਨ ਆਏ ਸਨ। ਰਾਜਨ ਮਸੀਹ ਖੇਤਾਂ ਵਿੱਚ ਫਸਲ ਨੂੰ ਸਪਰੇਅ ਕਰ ਰਿਹਾ ਸੀ, ਜਿਸ ਦਾ ਪੈਰ ਖੇਤਾਂ ਵਿੱਚ ਪਈ ਹੋਈ ਬਿਜਲੀ ਦੀ ਤਾਰ ਦੇ ਨਾਲ ਲੱਗਣ ਕਾਰਨ ਉਸ ਨੂੰ ਕਰੰਟ ਲੱਗ ਗਿਆ ਅਤੇ ਉਸ ਦੇ ਮਾਸੀ ਦੇ ਮੁੰਡੇ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹ ਵੀ ਕਰੰਟ ਦੀ ਚਪੇਟ 'ਚ ਆ ਗਿਆ, ਜਿਸ ਕਾਰਨ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ। ਮ੍ਰਿਤਕ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਬਟਾਲਾ ਭੇਜ ਦਿੱਤਾ ਅਤੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ।
ਮੇਰੇ ਘਰ ਵਾਲੇ ਦਾ ਨਾਂ ਰਾਜਨ ਹੈ, ਮੇਰਾ ਨਾਮ ਮਮਤਾ। ਗਿੱਲ ਮੰਜ ਦੇ।
ਕੀ ਗੱਲ ਅੱਜ ਜਿਹੜੀ ਘਟਨਾ ਵਾਪਰੀ ਹੈ?
ਸਪਰੇਅ ਕਰਨ ਲਈ ਸਵੇਰੇ ਫੋਨ ਗਿਆ ਕਿ ਸਪਰੇਅ ਕਰ ਦਿਓ, ਸਪਰੇਅ ਕਰਨ ਆਏ ਨੇ।
ਕਿਹੜੀ?
ਭਾਵੜੇ ਪਿੰਡ ਦਾ ਨਾਂ ਖਰੇ ਲੈਂਦੇ ਜੋ, ਮੈਨੂੰ ਤੇ ਪਤਾ ਨਹੀਂ। ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ, ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੁਸੀਂ ਸੁੱਚ ਕੱਟਿਆ ਵਾ?
ਹਾਂਜੀ।
ਕਹਿੰਦੇ ਕਿ ਹਾਂ, ਅਸੀਂ ਸੁੱਚ ਕੱਟਿਆ। ਲਾਗੋਂ ਦੂਸਰੇ ਜਿਹੜੇ ਪੈਲੀਆਂ ਵਾਲੇ, ਉਹ ਕਹਿੰਦੇ ਕਿ ਨਹੀਂ ਸੁੱਚ ਕੱਟਿਆ। ਇੱਕ ਜਾਣੇ ਨੂੰ ਬੱਤੀ ਪਈ, ਉਹ ਉੱਥੇ ਡਿੱਗ ਗਿਆ। ਉਹਦੇ ਦੂਸਰੇ ਦੇ ਖਿਆਲ 'ਚ ਖਰੇ ਉਹਨੂੰ ਦਵਾਈ ਚੜ ਗਈ ਆ, ਉਹ ਉਹਦੇ ਵੱਲ ਭੱਜਾ ਗਿਆ, ਉਹਦੇ ਵੀ ਪੈਰ ਨਾਲ ਤਾਰ ਅੜ ਗਈ, ਦੋਵੇਂ ਜਾਣੇ ਡਿੱਗ ਗਏ। ਫਿਰ ਇਹਨਾਂ ਗਿੱਲੇ ਕੱਪੜੇ ਵੀ ਨਹੀਂ ਉਹਨਾਂ ਦੇ ਲਾਏ। ਬੰਦਾ ਮਤਲਬ ਕਿ ਬੱਤੀ ਪਈ ਆ, ਉਹਨਾਂ ਦੇ ਲੀੜੇ ਲਓ, ਉਹਨਾਂ ਨੂੰ ਮਿੱਟੀ 'ਚ ਦਫਨਾਓ। ਜਿਹੜੇ ਬੱਤੀ ਵਾਲੇ ਹੁੰਦੇ, ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਚੀ ਜਾਂਦੀ। ਉਹਨਾਂ ਦੇ ਪੈਰ ਹੱਥ ਮਲੋ। ਉਹਨਾਂ ਨੂੰ ਉੱਦਾਂ ਹੀ ਹਸਪੀਟਲ ਚੁੱਕ ਲਿਆਏ, ਕਿਤੇ ਉਹਨਾਂ ਦੇ ਕੱਪੜੇ ਵੀ ਨੁਚੜੇ ਨੇ। ਤੁਸੀਂ ਆਪ ਹੀ ਸਿਆਣੇ ਜੋ, ਜਿੰਨਾ ਦੱਸਿਆ ਨਹੀਂ ਕਿ ਸੁੱਚ ਕੱਟਿਆ ਵਾ, ਤੇ ਕਸੂਰ ਵੀ ਤੇ ਫਿਰ ਉਹਨਾਂ ਦਾ ਹੀ ਹੋਗਾ। ਆਹ ਵੇਖੋ, ਮੇਰਾ ਨਿੱਕਾ ਜਿਹਾ ਮੁੰਡਾ ਹੈ।
ਕੀ ਕਿਹੜੇ ਬੱਚੇ, ਕਿੰਨੇ ਬੱਚੇ ਆ? ਕਿੰਨੇ ਬੱਚੇ ਆ?
ਦੋ ਬੱਚੇ ਆ ਵੇਖੋ, ਇੱਕ ਮੇਰਾ ਨਿੱਕਾ ਮੁੰਡਾ ਵਾ, ਇੱਕ ਸਕੂਲ ਨਰਸਰੀ 'ਚ ਬੈਠਾ, ਸਕੂਲੇ ਗਿਆ ਨਰਸਰੀ 'ਚ।
ਕਾਂਤਾ ਗਿੱਲ ਮੰਜ ਦੇ, ਮੇਰਾ ਬੇਟਾ ਰਾਜਨ।
ਤੇ ਜਿਹੜਾ ਦੂਸਰਾ ਨੌਜਵਾਨ?
ਉਹ ਭਣੇਵਾਂ ਮੇਰਾ। ਘਟਨਾ ਵਰਤੀ ਵੀ ਸਪਰੇਅ ਕਰਨ ਆਏ, ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਅਸੀਂ ਸੁੱਚ ਕੱਟਿਆ ਵਾ, ਉਹਨਾਂ ਕੱਟਿਆ ਨਹੀਂ। ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਵੀ ਘਰੇ ਘਬਰਾਹਟ ਹੋ ਗਈ ਆ ਉਹਨੂੰ, ਤੇ ਉਹ ਵੀ ਨਾਲ ਹੀ ਲੱਗ ਗਿਆ। ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵੇਖ ਲਓ ਹਸਪੀਟਲ ਸੁੱਟਿਆ। ਕੋਈ ਉਹਨਾਂ ਨੂੰ ਵੇਖਿਆ ਨਹੀਂ, ਜਾਚਿਆ ਨਹੀਂ। ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ।
ਕਿੱਥੋਂ ਦੇ ਆ ਪੈਲੀ ਵਾਲੇ?
ਪਤਾ ਨਹੀਂ ਜੀ, ਹੁਣ ਭਾਂਬੜ ਦੇ ਕਹਿੰਦੇ ਆ।
ਭਾਂਬਦੇ ਕਹਿੰਦੇ, ਪਤਾ ਨਹੀਂ। ਪਰ ਇਹੋ ਹੀ ਸਾਨੂੰ ਇਨਸਾਫ ਹੀ ਚਾਹੀਦਾ ਬਸ।
ਮੇਰਾ ਨਾਮ ਮਲਕੀਤ ਮਸੀਹ ਆ, ਪਿੰਡ ਗਿੱਲਮੰਜ। ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੁੱਤ ਹੈ ਜੀ। ਹਾਂਜੀ, ਸਕਾ ਭਰਾ। ਵੇਖੋ ਜੀ, ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅਣਗਹਿਲੀ ਆ ਤੇ ਦੂਜੀ ਕਿਸਾਨ ਦੀ ਵੀ ਅਣਗਹਿਲੀ ਆ। ਤਾਰਾਂ ਟੁੱਟੀਆਂ ਸੀ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ। ਦੂਜਾ ਨੰਬਰ, ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਡਿਆ ਤੇ ਆਪ ਘਰੇ ਚਲਿਆ ਗਿਆ ਵਾ। ਮਗਰੋਂ ਇਹ ਪੈਲੀ 'ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲੱਗਾ, ਦੂਜਾ ਉਹਨੂੰ ਫੜਨ ਲੱਗਾ, ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਆ।